ਆਪਣੇ YouTube channel ਤੇ ਸਾਰੇ ਵੀਰਾਂ ਦਾ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਆਜੋ ਬੰਨੀਏ ਪਸ਼ੂ ਤੇ ਨਾਲੇ ਪਾਈਏ ਪੱਠੇ। ਪਸ਼ੂ ਆਪਣੇ ਐ ਜਿਵੇਂ ਢੱਡਰਿਆਂ ਵਾਂਗੂ ਲਏ ਰੱਜ। ਹੁਣ ਸੁਬਾਹ ਵਾਲੇ ਪੱਠਿਆਂ ਦੀ ਕਰਦੇ ਆ ਤਿਆਰੀ। ਆ ਆਪਣੀ ਬੂਰੀ ਮੈਂਹ, ਆ ਬੂਰੀ ਆਪਣੀ ਕੱਟੀ ਪੂਜਾ। ਰੱਜ ਲਈ ਪੂਜਾ? ਪੂਜਾ ਪੁੱਤ ਰੱਜ ਲਿਆ ਤੂੰ? ਆ ਆਪਣੀ ਗੁਣ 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 ਰੱਜ ਲਿਆ ਪੁੱਤ ਤੂੰ? ਵੇਖੋ ਵੀਰੋ, ਐ ਆਉਂਦਾ ਪੈਂਤੀ ਸੌ ਲਾਏ ਦਾ ਨਜ਼ਾਰਾ। ਵੀਡੀਓ ਵੇਖਿਆ ਕਰੋ ਸਾਰੀ। ਵੇਖੋ ਆ ਆਪਣੀ ਪਰੀ ਐ ਜਮਾਂ ਢੱਡਰੇ ਵਾਂਗੂ ਰਜਾਤੀਆਂ। ਹੁਣ ਇਹਨਾਂ ਨੂੰ ਤੜਕੇ ਤਾਂ ਹੀ ਲੋੜ ਨਹੀਂ ਗੀ, ਹੁਣ ਪਾਉਣੇ ਆ ਪੱਠੇ। ਤੂੜੀ ਤਾੜੀ ਪਾਤੀ, ਕੰਮ ਪੂਰਾ ਤਿਆਰੀ ਤੇ ਆ। ਇਹ ਫਿਰ ਛੋਟੀਆਂ ਬਈ, ਇਹਨਾਂ ਨੂੰ ਟਾਈਮ ਨਾਲ ਹੀ ਕਰ ਦਈਦਾ ਅੰਦਰ। ਵਿਚਾਰੀਆਂ ਕਹੀਦਾ ਵੀ ਕਿਤੇ ਠੰਡ ਠੁੰਡੀ ਨਾ ਲੱਗ ਜੇ। ਵੇਖੋ, ਲਾਇਕ ਲੂਕ ਕਰ ਦਿਆ ਕਰੋ, ਕਮੈਂਟ ਕਮੈਂਟ ਕਰਕੇ ਦੱਸਿਆ ਕਰੋ। ਵੇਖੋ, ਵੀਡੀਓ ਆਪਾਂ ਪਾਇਆ ਕਰਾਂਗੇ ਨਵੀਆਂ ਤੋਂ ਨਵੀਆਂ। ਹੁਣ ਪੱਠਿਆਂ ਦੀ ਤਿਆਰੀ ਆ। ਆਹ ਵੇਖੋ ਆਪਣੀ ਪਰੀ, ਵੇਖੋ ਇਹਦੇ ਹੀ ਭਰਾ ਦਾ ਟੀਕਾ ਚੰਗਾ। ਆਹ ਜਰਸੀ ਹਜੇ ਤਾਂ ਛੋਟੀ ਐ, ਪਿਓਰ ਨਹੀਂ ਗੀ, ਊਂ ਦੋਗਲੀ ਜੀ ਆ। ਆਹ ਆਪਣੀ ਵੈੜ ਬਹੁਤ ਵਧੀਆ ਡਾਕਟਰਾਂ ਦਾ। ਵੇਖੋ, ਹੁਣ ਪੱਠਿਆਂ ਦੀ ਤਿਆਰੀ ਆ, ਇਹਨੂੰ ਪਾਊਡਰ ਵੀ ਪਾ ਰਹੇ ਆ, ਉਹ ਵੀ ਤੁਹਾਨੂੰ ਦਾ। ਵੇਖੋ, ਕਰੋ ਦਰਸ਼ਨ, ਬਹੁਤ ਵਧੀਆ ਕੱਟਾ। ਜੇ ਕਿਸੇ ਦੇ ਪਸੰਦ ਆਵੇ ਤਾਂ ਦੱਸ ਦਿਓ। ਪਿੱਛਾ ਪੁੱਛਾ ਹੀ ਵੇਖ ਲਓ, ਤੁਹਾਨੂੰ ਵਿਖਾ ਦਿੰਦੇ ਆ। ਵੇਖੋ ਪੂਰਾ ਐਨ ਵੇਖੋ, ਜੇ ਕਿਸੇ ਨੇ ਲੈਣਾ ਹੋਵੇ ਸੰਪਰਕ ਵੀ ਕਰ ਸਕਦਾ, ਨੰਬਰ ਵੀ ਦੇ ਦਿਆਂਗੇ ਤੁਹਾਨੂੰ। ਬਹੁਤ ਸੋਹਣਾ ਬੂਥੀ ਬਾਥੀ, ਸਿੰਗ ਸੁੰਗ ਮੋੜੀ ਆਉਂਦਾ, ਵਿਕਾਊ ਆ। ਜੇ ਕਿਸੇ ਦੇ ਫਿੱਟ ਆਵੇ ਤਾਂ ਦੱਸ ਦਿਓ, ਨੰਬਰ ਵੀ ਦੇ ਦਿਆਂਗੇ। ਆਹ ਵੇਖੋ, ਪੱਠਿਆਂ ਦਾ ਭਰਤਾ ਅੱਡਾ ਕੁਤਰ ਕੇ, ਹੁਣ ਤਿਆਰੀ ਆ ਪੂਰੀ। ਪੱਠੇ ਪੁੱਠੇ ਪਾ ਕੇ ਤੜਕੇ ਵਾਲੇ ਫੇਰ ਜਾਵਾਂਗੇ, ਭੋਰਾ ਭੋਰਾ ਕੰਮ ਨਿਮੇੜ ਕੇ।
ਆਹ ਵੇਖੋ, ਬਹੁਤ ਵਧੀਆ ਪਾਊਡਰ ਆ ਇਹ ਸਿਰੇ ਦਾ। ਜਿਹੜਾ ਪਸ਼ੂ ਕੋਈ ਰਹਿਣ 'ਚ ਦਿੱਕਤ ਆਉਂਦੀ ਆ ਜਾਂ ਕੋਈ ਬੱਚੇਦਾਨੀ 'ਚ, ਦੋ ਚਮਚੇ ਤੜਕੇ, ਦੋ ਆਥਣੇ। ਆਹ ਖੁਰਾਕ ਪਾ ਰਹੇ ਆ ਆਪਾਂ ਗਾਈਆਂ ਨੂੰ। ਟਵਾਣਾ ਅੱਠ ਹਜ਼ਾਰ, ਉਹ ਮਹਿੰ ਦੀ ਆ। ਹੁਣ ਬੰਨ੍ਹਦੇ ਆ ਪਸ਼ੂ। ਸਾਰੇ ਵੀਰਾਂ ਦਾ ਧੰਨਵਾਦ। ਆ ਆਪਣੀ ਗੁਣ ਗੁਣ ਦੇ ਤੇ ਪਰੀ ਦੇ ਕਰ ਲਓ ਦਰਸ਼ਨ। ਸਤਿ ਸ੍ਰੀ ਅਕਾਲ।